ਕਈ ਵਾਰ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਹਨ, ਜਿਨ੍ਹਾਂ ਨੂੰ ਵੇਖ ਸੁਣ ਕੇ ਹਾਸਾ ਵੀ ਆਉਂਦਾ ਹੈ ਤੇ ਹੈਰਾਨੀ ਵੀ ਹੁੰਦੀ ਹੈ ਤੇ ਕਈ ਲੋਕ ਅਜਿਹੀਆਂ ਘਟਨਾਵਾਂ ਸਵਾਦ ਲੈ ਲੈ ਵੀ ਵੇਖਦੇ ਹਨ। ਐਸੀ ਹੀ ਇੱਕ ਘਟਨਾ ਹੋਈ ਬੀਤੇ ਕੱਲ੍ਹ ਬੁਢਲਾਡੇ ਵਿੱਚ। ਹਾਲਾਂਕਿ ਇਸ ਘਟਨਾ ਤੇ ਕੋਈ ਵੀ ਕੈਮਰੇ ਮੂਹਰੇ ਨਹੀਂ ਆਇਆ। ਚਲੋ ਸ਼ੁਰੂ ਕਰਦੇ ਹਾਂ। ਤਲਵਾੜੇ ਕੋਲ ਇੱਕ ਪਿੰਡ ਹੈ ਹਰਿਆਣਾ। ਇੱਥੋਂ ਦਾ ਇੱਕ ਸਰਕਾਰੀ ਮਾਸਟਰ ਬੀਤੇ ਐਤਵਾਰ ਵਿਆਹ ਕਰਾਉਣ ਬੁਢਲਾਡੇ ਗਿਆ। ਬਰਾਤ ਦਾ ਸਵਾਗਤ ਹੋਇਆ। ਚਾਹ ਪਾਣੀ ਪੀ ਕੇ ਹਟੇ ਹੀ ਸੀ ਕਿ ਮੈਰਿਜ ਵਾਲੇ ਰਿਜ਼ੋਰਟ ਵਿੱਚ ਲਾੜਾ ਬਣੇ ਮਾਸਟਰ ਜੀ ਦੀ ਸਹੇਲੀ ਪਹੁੰਚ ਗਈ ਕੁਝ ਹੋਰ ਜਨਾਨੀਆਂ ਨੂੰ ਲੈ ਕੇ ਤੇ ਬਾਹਰੋਂ ਹੀ ਮਾਸਟਰ ਦੀ ਕੁੱਤੇ ਖਾਣੀ ਕਰਦਿਆਂ ਅੰਦਰ ਆ ਵੜੀਆਂ ਤੇ ਨੋਟਾਂ ਵਾਲੇ ਹਾਰ ਪਾਈ ਬੈਠੇ ਮਾਸਟਰ ਦੀ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਨਜ਼ਾਰਾ ਵੇਖ ਕੇ ਰਿਜ਼ੋਰਟ ਵਿੱਚ ਸਾਰੇ ਹੱਕੇ ਬੱਕੇ ਰਹਿ ਗਏ। ਕਿਸੇ ਨੇ ਪੁਲਿਸ ਸੱਦੀ ਤਾਂ ਸਾਰੀ ਬਰਾਤ ਦੇ ਨਾਲ ਮਾਸਟਰ ਦੀ ਸਹੇਲੀ ਥਾਣੇ ਜਾ ਬਿਠਾਏ। ਉੱਥੇ ਜਾ ਕੇ ਪਤਾ ਲੱਗਿਆ ਕਿ ਇਹ ਮਾਸਟਰ ਪਹਿਲਾਂ ਲੁਧਿਆਣੇ ਕੋਲ ਫਿਲੌਰ ਪੜ੍ਹਾਉਂਦਾ ਸੀ। ਉੱਥੇ ਦੀ ਹੀ ਕਿਸੇ ਪ੍ਰਾਈਵੇਟ ਟੀਚਰ ਨਾਲ ਗਾਂਢੀ ਪੈ ਗਈ। 3 ਸਾਲ ਉਹਦੇ ਨਾਲ ਗੁਲਛਰੇ ਉਡਾਏ ਤੇ ਹੁਣ ਕਿਸੇ ਹੋਰ ਨੂੰ ਵਿਆਹੁਣ ਆ ਗਿਆ। ਕੁੜੀ ਨੇ ਦੱਸਿਆ ਕਿ ਅਜੇ ਸ਼ਨੀਵਾਰ ਹੀ ਇਸ ਨੇ ਵੀਡੀਓ ਕਾਲ ਕਰਕੇ ਦੱਸਿਆ ਸੀ ਕਿ ਮੈਂ ਆਪਣੇ ਰਿਸ਼ਤੇਦਾਰ ਦੇ ਵਿਆਹ ਤੇ ਜਾਣਾ ਹੈ। ਕੁੜੀ ਨੂੰ ਸ਼ੱਕ ਪੈ ਗਿਆ ਤਾਂ ਲੱਗ ਗਈ ਸੂਹਾਂ ਕੱਢਣ ਤੇ ਜਦੋਂ ਪਤਾ ਲੱਗਿਆ ਕਿ ਇਹ ਮਾਸਟਰ ਕਿਸੇ ਹੋਰ ਦੇ ਨਹੀਂ, ਆਪਣੇ ਆਪ ਦੇ ਹੀ ਵਿਆਹ ਤੇ ਚੱਲਿਆ ਤਾਂ ਪਹੁੰਚ ਗਈ ਮੌਕੇ ਤੇ। ਰਾਤੀਂ ਤਕਰੀਬਨ 10 ਵਜੇ ਤੱਕ ਮਾਸਟਰ ਜੀ ਨੇ ਪਹਿਲਾਂ ਜਿਸ ਨੂੰ ਵਿਆਹੁਣ ਗਿਆ ਸੀ, ਉਸ ਟੱਬਰ ਦਾ ਹੋਇਆ ਸਾਰਾ ਖਰਚਾ ਮੋੜਿਆ ਤੇ ਫੇਰ ਸਹੇਲੀ ਨੇ ਵੀ ਵਗਦੀ ਗੰਗਾ ਚੋਂ ਹੱਥ ਧੋ ਕੇ ਖਹਿੜਾ ਛੱਡਿਆ ਤੇ ਬਰਾਤੀ ਵਿਚਾਰੇ ਭੁੱਖੇ ਭਾਣੇ ਸ਼ਾਹੀ ਪਨੀਰ, ਮਿਕਸ ਸਬਜ਼ੀ ਤੇ ਨਾਨ ਖਾਧੇ ਬਿਨਾਂ ਹੀ ਵਾਪਸ ਮੁੜੇ ਦੱਸੇ ਜਾ ਰਹੇ ਹਨ। ਇਸ ਖਬਰ ਤੇ ਤਿੰਨਾਂ ਪੱਖਾਂ ਚੋਂ ਮੂਹਰੇ ਕੋਈ ਨਹੀਂ ਆਇਆ, ਪਰ ਜੋ ਤੁਸੀਂ ਆਪਣੀ ਸਕਰੀਨ ਤੇ ਵੀਡੀਓ ਦੇਖ ਰਹੇ ਹੋ, ਇਹ ਕਿਸੇ ਸੱਜਣ ਨੇ ਥਾਣੇ ਵਿੱਚ ਸਮਝੌਤੇ ਵੇਲੇ ਬਾਹਰੋਂ ਹੀ ਬਣਾ ਕੇ ਸਾਨੂੰ ਭੇਜੀ ਹੈ।